ਦਾ ਕੀ ਆ ਤੇ ਕੀ ਗੱਲਬਾਤ ਹੋਈਏ ਵੀਰ ਜੀ ਮੇਰਾ ਨਾਮ ਪਹਿਲਾਂ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਮੇਰਾ ਨਾਮ ਹਰਮਿੰਦਰ ਸਿੰਘ ਆ ਜੀ ਮੈਂ ਮੋਹੱਲਾ ਨਾਨਕਸਰ ਬੈਕ ਸਾਈਡ ਸਿਵਲ ਹਸਪੀਟਲ ਸਾਹਮਣੇ ਗਲੀ ਚੱਕੀ ਵਾਲੀ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਜੀ ਖੰਦ ਦੇ ਉਹਦੇ ਵਿੱਚ ਨਾਲ ਗਲੀ ਹੈ ਗਲੀ ਚੱਕੀ ਵਾਲੀ ਮੋਹੱਲਾ ਨਾਨਕਸਰ ਠੀਕ ਆ ਜੀ ਇਹ ਸਵੇਰੇ ਜੀ ਸਾਨੂੰ ਸਾਡਾ ਬੱਚਾ ਹੈ ਜੀ ਆ ਜੋਤ ਅ ਨਾਮ ਅੰਤਰਜੋਤ ਸਿੰਘ ਠੀਕ ਆ ਜੀ ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮੜੀ ਜੀ ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਨੂੰ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ ਠੀਕ ਆ ਜੀ ਉਹਦਾ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ ਇੱਕ ਸਾਨੂੰ ਹੋਰ ਮਿਲਿਆ ਉਹਦੇ ਉੱਤੋਂ ਠੀਕ ਆ ਜੀ ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਅਸੀਂ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਇਹਦਾ ਕੋ ਹੋਇਆ ਹੋਊਗਾ ਠੀਕ ਆ ਜੀ ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਦੇ ਇਥੋਂ ਗਲੀ ਦੇ ਵਿੱਚੋਂ ਗੁਜ਼ਰ ਰਹੇ ਤੇ ਪ੍ਰਣਾਲੇ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਇਆ ਜੀ ਉਸ ਤੋਂ ਸਾਬਤ ਹੁੰਦਾ ਵਾ ਇਹ ਜਾਣ ਬੁੱਝ ਕੇ ਕੀਤਾ ਗਿਆ ਸ਼ਰਾਰਤ ਆ ਜੀ ਕਿਹੜੇ ਪ੍ਰਣਾਲੇ ਸੀ ਹਾਂਜੀ ਇਹ ਗੁਰਦਾਰੇ ਕਾਂਦ ਦੇ ਵਿੱਚੇ ਨਾਲ ਪ੍ਰਣਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਏ ਆ ਜੀ ਪ੍ਰਣਾਲਾ ਗੁਰਦਾਰੇ ਗੁਰਦਾਰੇ ਸਭ ਦੇ ਹਾਂਜੀ ਪ੍ਰਣਾਲੇ ਬੰਦ ਸੀ ਪਰ ਪ੍ਰਣਾਲੇ ਬੰਦ ਸੀਗੇ ਫਿਰ ਉਹਨਾਂ ਦੇ ਚੱਕ ਕੀਤਾ ਉਹਨਾਂ ਵਿੱਚੋਂ ਇਹ ਅੰਗ ਸਾਨੂੰ ਬਰਾਮਦ ਹੋਏ ਆ ਜੀ ਪੁਲਿਸ ਨੇ ਕਿਸੇ ਨੂੰ ਕੌਮ ਕੀਤਾ ਨਹੀਂ ਹਾਲੀ ਕਿਸੇ ਨੇ ਕੌਮ ਨਹੀਂ ਕੀਤਾ ਤੁਹਾਡੇ ਕੋਈ ਹਾਲੀ ਬਾਈਟ ਦੇ ਰਹੇ ਆ ਜੀ ਗੁਰਦਾਰੇ ਦੇ ਬੰਦੇ ਆ ਸਰ ਗੁਰਦੁਆਰਾ ਸਾਂਝੀਵਾਲ ਮੋਹਲਾ ਨਾਨਕ ਸਰ ਤਰਨਤਾਰਨ ਜੀ ਲੱਗਦਾ ਵੈਸੇ ਕੀ ਹੋਇਆ ਸਟਾਰ ਤੇ ਆ ਵੀ ਨਹੀਂ ਬਿਲਕੁਲ ਸ਼ਰਾਰਤ ਆ ਜੀ ਪਹਿਲਾਂ ਤਾਂ ਤੁਹਾਨੂੰ ਦੱਸ ਰਿਆ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ ਉਹ ਤੋਂ ਦਾ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋ ਹੋ ਸਕਦਾ ਵਾ ਠੀਕ ਆ ਜੀ ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਤ ਹੋਇਆ ਇਹ ਆਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ ਜਾਣ ਬੁੱਝ ਕੇ ਕੀਤਾ ਗਿਆ ਇਹਦੇ ਵਿੱਚ ਨਾਲ ਕੀ ਹੈ ਜੀ ਕਿਹੜਾ ਸਥਾਨ ਹੈ ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕਸਾਈਡ ਵੇ ਤੇ ਸੋਖਾ ਸਨ ਸਥਾਨ ਵੀ ਹੈਗਾ ਮਹਾਰਾਜੀ ਦਾ ਲੱਗਦਾ ਕੁਝ ਹਾਲ ਖਰਾਬ ਕਰਨਾ ਚਾਹੁੰਦਾ ਬਿਲਕੁਲ ਜੀ ਹੈ ਜੀ ਡੈਫੀਨੇਟਲੀ ਹੈ ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬਣੇ ਕਿਸਾ ਉਹ ਸੇ ਸਰਚ ਕਰ ਰਹੇ ਆ ਹਾਲੀ ਕੋ ਸਾਨੂੰ ਉਹ ਚ ਦਿਖਿਆ ਨਹੀਂਗਾ ਬਾਕੀ ਇਹ ਕਰ ਰਹੇ ਆ ਸਰਚ ਆਪਾਂ ਦਾ ਬਿਲਕੁਲ ਜੀ ਹਾਂ ਜੀ ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ ਕੀ ਮੰਗਰੀ ਦਾ ਸ਼ੋ ਹੋਣਾ ਚਾਹੀਦਾ ਕਿਹੜਾ ਬੰਦਾ ਬ੍ਰਮਹਦ ਹੋਣਾ ਚਾਹੀਦਾ ਜੀ ਠੀਕ ਆ ਜੀ ਪ੍ਰਧਾਨ ਉਹ ਆ ਗਏ ਨੇ ਮੋਕੇ ਤੇ ਹਾਂ ਜੀ ਉਹ ਆਏ ਸੀਗੇ ਜੀ ਬਿਲਕੁਲ ਜੀ ਸਰ ਸਾਹਿਬਾਈ ਜੀ ਕੀ ਕਹਤੇ ਮੈਨੂੰ ਹੁਣੇ ਫੋਨ ਆਇਆ 2 ਮਿੰਟ ਪਹਿਲਾਂ ਹੀ ਕਿ ਉਹਦਾ ਬਾਬਾ ਜੀ ਨੇ ਲਗਾ ਡਾਵਾ ਯਾਰ ਉਸੇ ਵੇਲੇ ਪਹੁੰਚੀਏ ਤੇ ਮੈਨੂੰ ਦੇਖ ਕੇ ਇਹ ਸਿਰ ਆ ਰਿਹਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਬਈ ਕੋਈ ਏਦਾਂ ਕੋਈ ਕਿਸੇ ਤੋਂ ਅਣਜਾਣੇ ਚ ਇਹ ਚੀਜ਼ ਹੋਈ ਹੈ ਇਹ ਚੀਜ਼ ਕੋਈ ਜਾਣ ਬੁਝ ਕੇ ਕਰ ਸਕਦਾ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਵਿਕ੍ਰਿਤ ਸੋਚ ਹੀ ਹੋ ਸਕਦੀ ਹੈ ਜੋ ਏਦਾਂ ਦਾ ਕਰ ਸਕਦਾ ਹੈ ਬੰਦਾ ਮੇਰੇ ਖਿਆਲ ਨਾਲ ਕੋਈ ਸਹੀ ਬੁੱਧੀ ਵਾਲਾ ਜਿਸ ਨੂੰ ਪਤਾ ਹੋਵੇ ਕਿ ਗੁਰੂ ਮਹਾਰਾਜ ਦੀ ਕੀ ਸੜੀ ਹੈਗੀ ਆ ਉਸ ਚੀਜ਼ ਨੂੰ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵਿਕਰਤ ਕੋਈ ਦਿਮਾਗੀ ਹਾਲਤ ਦਾ ਪਾਗਲ ਹੀ ਕੋਈ ਅੱਦਾਂ ਦਾ ਹਰਕਤ ਕਰ ਸਕਦਾ ਹੈ ਤੇ ਇਹਦੇ ਵਾਸਤੇ ਵਾਕਈ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਹੈ ਅਸੀਂ ਦੇਖ ਰਹੇ ਹਾਂ ਹੁਣ ਕੈਮਰਸ ਵਗੈਰਾ ਜਿਹੜੇ ਲੱਗੇ ਹੋਏ ਆ ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਆ ਕਿ ਜੇ ਸਾਨੂੰ ਕੋਈ ਮਿਲੇ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸਤੇ ਕਾਰਵਾਈ ਕਰੀਏ ਤੇ ਬਾਕੀ ਸਾਰੇ ਅਗੇ ਨੇ ਪਹਿਲ ਪੜਾ ਸਾਰੇ ਪ੍ਰਧਾਨ ਜੀ ਹੈਗੇ ਆ ਉਹਨਾਂ ਤੋਂ ਅਸੀਂ ਲੈ ਕੇ ਤੇ ਕੋਈ ਨਾ ਕੋਈ ਸਟੈਪੇ ਦੇ ਵਾਸਤੇ ਚੁੱਕਾਂਗੇ ਜਰੂਰ ਜੀ ਕਾਕਾ ਸਾਹਿਬ ਹਿੰਦਸਤਾਨ ਦਾ ਸਕੇ ਕੀ ਗੱਲਬਾਤ ਹੋਈ ਹੈ ਫਾਈਵ ਜੀ ਕਾਕਾ ਸਾਹਿਬ ਇੱਕ ਜੀ ਖਤ ਮੇਰਾ ਨਾਮ ਮੋਲਦੀਪ ਸਿੰਘ ਹੈ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰੈਸ਼ ਹੈ ਤੇ ਸਾਨੂੰ ਫੋਨ ਆਉਂਦਾ ਵਾ तकरीबन 8:15 ਕੋਈ ਦੇ ਇੱਥੇ ਗੁੜਕਾ ਸਾਹਿਬ ਦੇ ਅੰਨ ਦੀ ਦੱਬੀ ਹੋਈ ਹੈ ਤੇ ਫਿਰ ਅਸੀਂ ਜਿਹਨੂੰ ਸਰਚ ਕੀਤਾ ਪਹਿਲਾਂ ਕੂੜੇ ਤੋਂ ਸਿੰਘ ਨੂੰ ਲੱਭੇ ਬੱਚੇ ਨੂੰ ਉਤੋਂ ਬਾਅਦ ਆ ਫੇਰ ਅਸੀਂ ਦੁਬਾਰਾ ਸੱਚੀ ਗੀਦਾ ਪ੍ਰਣਾਲੀਆਂ ਚ ਸਾਨੂੰ ਲੱਭੇ ਜਿਹੜਾ ਪ੍ਰਣਾਲਾ ਗੁਰਦਾਰ ਸਾਹਿਬ ਦੀ ਕੰਧ ਦਾ ਉੱਤੋਂ ਲੱਭੇ ਪਰ ਇਹ ਆ ਕਿ ਪ੍ਰਣਾਲਾ ਉੱਤੋਂ ਬੰਦ ਆ ਲੈਂਡਰ ਬਿਲਕੁਲ ਬਲਾਕ ਹੈ ਪ੍ਰਣਾਲਾ ਬੰਦ ਆ ਉਤੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ ਜਿਹਨੇ ਕੀਤਾ ਹੈ ਸਾਜ਼ਿਸ਼ ਕੀਤੀ ਆ ਵਾਰੀ ਵਾਰੀ ਕਰਕੇ ਅੰਗ ਇੱਥੇ ਰੱਖ ਕੇ ਗਿਆ ਕੀ ਲੱਗਦਾ ਕਿ ਇਹਨੇ ਜਲਾ ਕੇ ਮਿਲਣਾ ਸੀ ਹਾਂਜੀ ਬਿਲਕੁਲ ਜੀ ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਕਿਹੜੀ ਬਾਣੀ ਲੱਗਦੀ ਵਿੱਚ ਇੱਕ ਸੁਖਮਨੀ ਸਾਹਿਬ ਦੇਾਂਗੇ ਜੀ ਹਾਂਜੀ ਆਨੰਦ ਸਾਹਿਬ ਜੀ ਦੇਾਂਗੇ ਕਿਸਾਂ ਵੇਦੀ ਉੱਤੇ ਦਾ ਆ ਇਹ ਕਟਰਾ ਬਾਵਾ ਪਹਨਿਆ ਪਿਆ ਇਹ ਬਿਲਕੁਲ ਜੀ ਸੋਚੀ ਸਮਝੀ ਸਾਜ਼ਿਸ਼ ਆਏ ਕੋਈ ਇੱਕ ਬੰਦਾ ਨਹੀਂ ਆਏ ਬਹੁਤ ਮਤਲਬ ਵੱਡੀ ਇੱਕ ਸਾਜ਼ਿਸ਼ ਆ ਅਸੀਂ ਮੰਗਦੇ ਇਹੋ ਕਰਦੇ ਕਿ ਬੰਦਾ ਪਹਿਲਾਂ ਫੜਾਂਗੇ ਫਿਰ ਉਹਦੇ ਆਪ ਕਰਾਂਗੇ ਜੋ ਕਰਨਾ ਫਿਰ ਪ੍ਰਸ਼ਾਸਨ ਦੇ ਵਾਲੇ ਕਰਨ ਅਸਲੂ ਹੁਣੇ ਇਨਫਾਰਮੇਸ਼ਨ ਮਿਲੀ ਸੀ ਵੀ ਇੱਥੇ ਨਾ ਅਨੰਤ ਸਰ ਭੱਲੇ ਗੁਰਦੁਆਰਾ ਸਾਹਿਬ ਲੱਗੇ ਨਾ ਤੇ ਗੁਰੂ ਸਾਹਿਬ ਅੰਗਾਲੀ ਪਹਿਲ ਵੀ ਹੋਈ ਆ ਅਸੀਂ ਮੌਕੇ ਤੇ ਆ ਵੀਰੀਫਾਈ ਕਰ ਰਹੇ ਹਾਂ ਗੁਰਦਰਾ ਸਾਹਿਬ ਦੇ ਵਿੱਚ ਨਹੀਂ ਕੋਈ ਕਿਸੇ ਕਿਸਮ ਦੀ ਹੈਗੀ ਕੋਈ ਗਲਬਾਨ ਇਹ ਗਲੀ ਦੇ ਵਿੱਚ ਕੋਈ ਸ਼ਾਰਦ ਦੀ ਅੰਸਰੇ ਕਰਕੇ ਗਿਆ ਜੀ ਲੱਕੀ ਵੈਰੀਫਾਈ ਕਿਹੜੇ ਮੱਲੇ ਚ ਹੈਗਾ ਸਰ ਇਹ ਨਖਰ ਮੱਲਾਵਾ ਜੀ ਲੱਗਦਾ ਸਰ ਕਿੰਨੇ ਕੰਗ ਹੋਣਗੇ ਜਿਹੜੇ ਗੁਰੂ ਸਾਹਿਬ ਦੇ ਉਹ ਹੀ ਦੇਖ ਰਹੇ ਹਾਂ ਦੇਖ ਰਹੇ ਸੀ ਦੇਖ ਰਹੇ ਸੀ ਸੀਸੀਟੀਵੀ ਚੈੱਕ ਕਰਨਾ ਜੀ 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 ਜੀ